ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਬੱਚਿਆਂ ਦੇ ਕੱਪੜੇ। ਬਾਈ ਦੀ ਆਫਰ ਲਾਈ ਹੋਈ ਆ। ਆਪਾਂ ਖੜੇ ਸੀਐਮਸੀ ਹਸਪੀਟਲ ਕੋਲੇ, ਮੀਰੀ ਪੀਰੀ ਗਾਰਮੈਂਟ ਵਾਲਿਆਂ ਦੇ। ਆਜੋ, ਵੀਡੀਓ ਨਾਲ ਬਣੇ ਰਹੋ। ਹਾਂਜੀ ਭਾਜੀ, ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ, ਆਪਣਾ ਸੁਣਾਓ ਜੀ।
ਹੋਰ ਦੱਸੋ। ਹਾਂਜੀ।
ਅੱਜ ਭਾਜੀ ਜਿਹੜੀ ਵੈਰਾਈਟੀ ਦਿਖਾਵਾਂਗੇ ਨਾ ਜੀ, ਇੱਕੋ ਹੀ ਰੇਟ ਰਹੇਗਾ ਸਾਰਿਆਂ ਦਾ, ਅੱਠ ਸੌ ਰੁਪਏ ਦੇ ਦੋ ਪੀਸ।
ਓਕੇ ਭਾਜੀ।
ਦੇਖੋ ਕਿੰਨੇ ਪਿਆਰੇ ਪਿਆਰੇ ਪੀਸ ਨੇ ਜੀ।
ਓਕੇ, ਕਿੰਨਾ ਸਾਈਜ਼ ਕਿੰਨਾ ਹੈ?
ਸਾਰੇ ਇਹ ਸੋਲਾਂ, ਅਠਾਰਾਂ, ਵੀਹ ਚ ਹੈ ਜੀ।
ਓਕੇ ਜੀ, ਇਹ ਅੱਠ ਸੌ ਦੇ ਦੋ ਸੈੱਟ ਦੇ ਦੋਗੇ?
ਹਾਂਜੀ ਹਾਂਜੀ।
ਠੀਕ ਆ ਭਾਜੀ।
ਭਾਵੇਂ ਦੋਨੋਂ ਮੁੰਡੇ ਦੇ ਲੈ ਲਓ, ਭਾਵੇਂ ਦੋਨੋਂ ਕੁੜੀਆਂ ਲੈ ਲਓ, ਤੇ ਭਾਵੇਂ ਇੱਕ ਕੁੜੀ ਦਾ ਇੱਕ ਮੁੰਡੇ ਦਾ ਲੈ ਲਓ ਭਾਵੇਂ।
ਓਕੇ, ਅੱਠ ਸੌ ਦਾ ਸੈੱਟ ਪੈਣਾ ਪਊ।
ਹਾਂਜੀ ਹਾਂਜੀ।
ਠੀਕ ਆ ਭਾਜੀ। ਆ ਬਾਕੀ ਤੁਸੀਂ ਦੇਖੀ ਚੱਲੋ ਪੀਸ।
ਲਓ ਜੀ, ਜ਼ੀਰੋ ਨੰਬਰ ਇੱਕ ਦੋ ਤਿੰਨ।
ਹਾਂਜੀ,
ਜਿਹੜਾ ਜੇ ਇਨਕੁਆਇਰੀ ਕਰਨੀ ਕੁਛ ਬਾਕੀ ਤੁਸੀਂ WhatsApp ਤੇ ਕਰ ਸਕਦੇ ਹੋ, ਤੇ ਸਕਰੀਨਸ਼ਾਟ ਜ਼ਰੂਰ ਲੈ ਕੇ ਆਈਓ। ਛੋਟੀ ਜਿਹੀ ਰਿਕੁਐਸਟ ਹੈਗੀ ਹੈ ਕਿ ਕਈਆਂ ਨੂੰ ਪ੍ਰੋਬਲਮ ਆ ਜਾਂਦੀ ਹੈ ਕਿ ਮਤਲਬ ਕਿ ਅਸੀਂ ਦੇਖਿਆ ਵੀਡੀਓ ਪੁਰਾਣੀ ਸੀ, ਹਾਂ ਉਹ ਫਿਰ ਪ੍ਰੋਬਲਮ ਆ ਜਾਂਦੀ।
ਪਹਿਲਾਂ ਵਾਲਾ ਸਟਾਕ ਪੁਰਾਣੀ ਵੀਡੀਓ ਦੇਖ ਕੇ ਤੁਸੀਂ ਆ ਜਾਂਦੇ ਹੋ।
ਇਸ ਕਰਕੇ ਛੋਟੀ ਰਿਕੁਐਸਟ ਹੈਗੀ ਹੈ ਕਿ ਸਕਰੀਨਸ਼ਾਟ ਜ਼ਰੂਰ ਲੈ ਕੇ ਆਈਓ, ਉਹਦੇ 'ਚ ਪਤਾ ਲੱਗ ਜਾਊਗਾ ਤੁਹਾਨੂੰ ਕਿ ਸਾਨੂੰ ਕੀ ਚਾਹੀਦਾ ਤੇ ਤੁਹਾਨੂੰ ਕੀ ਤੁਹਾਨੂੰ ਕੀ ਚਾਹੀਦਾ, ਸੋਰੀ।
ਇਹ ਸਾਰੇ ਅੱਠ ਸੌ ਦੇ ਦੋ ਸੈੱਟ ਮਿਲਣਗੇ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ। ਸਭ ਮਹਿੰਗੇ ਸੂਟ ਨੇ ਵੀ, ਜਿਹੜੇ ਜਿਹੜੇ ਪੰਜ ਸੌ ਦੇ ਕਰੀਬ ਹੈਗੇ ਨੇ ਉਹ ਸਾਰੇ ਅੱਠ ਸੌ ਰੁਪਏ ਦੇ ਦੋ, ਤੇ ਜਿਹੜੇ ਪੰਜ ਸੌ ਦੇ ਉੱਪਰ ਦੇ ਨੇ ਸਾਰੇ ਹਜ਼ਾਰ ਰੁਪਏ ਦੇ ਦੋ।
ਓਕੇ ਜੀ,
ਉਹ ਤੁਹਾਨੂੰ ਦੂਸਰੀ ਵੀਡੀਓ ਦਿਖਾਤੀ ਸੀ।
ਓਕੇ ਭਾਜੀ। ਬਾਕੀ ਤੁਸੀਂ ਦੇਖੀ ਚੱਲੋ, ਤੁਹਾਡੇ ਸਾਹਮਣੇ ਆ ਡਿਜ਼ਾਈਨਿੰਗ ਸਾਰੀ ਉਹ ਸਾਰੇ ਕੱਪੜੇ ਹੋਣਗੇ।
ਲੋ ਜੀ, ਇੱਕ ਤੋਂ ਇੱਕ ਨਜ਼ਾਰੇਦਾਰ ਚੀਜ਼ਾਂ ਨੇ ਜੀ, ਵੈਰਾਈਟੀ ਬਹੁਤ ਹੈ, ਬਹੁਤ ਹੈ। ਆਹ ਲਓ ਜੀ, ਕੁੜੀਆਂ ਦੇ ਵੀ ਦੇਖੋ,
ਨਿੱਕਰ ਸੂਟ ਹੋ ਗਿਆ, ਪਾਰਟੀ ਵੀਅਰ ਕੁੜੀਆਂ ਦੇ ਸੂਟ ਆ ਗਏ।
ਇਹ ਸਭ ਅੱਠ ਸੌ ਦੇ ਦੋ। ਇਹਦੇ ਨਾਲ ਬਲੂਮਰ ਵੀ ਅਟੈਚ ਹੋਣਾ ਜੀ ਵਿੱਚ ਹੀ।
ਓਕੇ ਜੀ, ਠੀਕ ਆ ਭਾਜੀ।
ਹਾਂਜੀ ਹਾਂਜੀ।
ਇੱਕ ਤੋਂ ਇੱਕ ਜਿੱਦਾਂ ਦੀ ਮਰਜ਼ੀ ਡਿਜ਼ਾਈਨਿੰਗ ਲੈ ਲਿਓ, ਡਿਜ਼ਾਈਨਿੰਗ ਸਾਰੀ ਹੋਊਗੀ, ਸਾਰੇ ਸਾਈਜ਼ ਵੀ ਹੈਗੇ ਨੇ।
ਆਹ ਦੇਖੋ ਜੀ ਕਿੰਨਾ ਪਿਆਰਾ, ਬਹੁਤ ਵਧੀਆ ਵਧੀਆ ਪੀਸ ਨੇ ਸਾਰੇ, ਟੌਪ ਦੇ ਪੀਸ ਨੇ। ਕੋਈ ਵੀ ਹਲਕੀ ਚੀਜ਼ ਅਸੀਂ ਨਾ ਦੇਈਦੀ ਹੈ ਨਾ ਦੇਣੀ ਹੈ। ਇਹ ਨਹੀਂ ਕਿ ਮਤਲਬ ਕਿ ਜੇ ਆਪਾਂ ਸੇਲ ਲਾਈਏ ਤਾਂ ਉਹ ਨਹੀਂ ਕੱਪੜਾ ਹਲਕਾ, ਕੱਪੜਾ ਹਲਕਾ ਨਹੀਂ, ਕੋਈ ਚੀਜ਼ ਨਹੀਂ, ਉਹੀ ਚੀਜ਼ਾਂ ਨੇ, ਉਹੀ ਸਾਰੀ ਡਿਜ਼ਾਈਨਿੰਗ ਹੈ ਵਧੀਆ ਤੋਂ ਵਧੀਆ।
ਓਕੇ, ਉਹੀ ਸਟਾਕ ਆ ਸਾਰਾ ਇਹ, ਇੱਦਾਂ ਨਹੀਂ ਹੈਗਾ ਕੋਈ ਨਵਾਂ ਕੋਈ ਮਾੜੀ ਚੀਜ਼ ਆ।
ਹਾਂਜੀ ਹਾਂਜੀ, ਨਵਾਂ ਵੀ ਆਇਆ ਵਾ, ਇਹ ਸਾਰੇ ਅੱਜ ਦੇ ਨਵੇਂ ਸਟਾਕ ਨੇ। ਆਹ ਲਓ ਜੀ, ਕਿੰਨਾ ਪਿਆਰਾ ਪੀਸ ਹੈ।
ਹਾਂਜੀ ਭਾਜੀ, ਇਹ ਵੀ ਸੇਮ ਪ੍ਰਾਈਸ ਸਾਰਿਆਂ ਦਾ ਨਾ, ਅੱਠ ਸੌ ਦੇ ਦੋ ਸੈੱਟ।
ਹਾਂਜੀ ਹਾਂਜੀ, ਸਭ ਦੇਖੋ ਜੀ, ਕੋਈ ਕੋਈ ਚਾਰ ਸੌ ਸੱਤਰ ਹੈ, ਕੋਈ ਪੰਜ ਸੌ ਵੀਹ ਹੈ, ਕੋਈ ਚਾਰ ਸੌ ਨੱਬੇ ਹੈ, ਇਸ ਤਰ੍ਹਾਂ ਸਾਰੇ ਚਾਰ ਸੌ ਰੁਪਏ ਦਾ, ਮਤਲਬ ਕਿ ਅੱਠ ਸੌ ਰੁਪਏ ਦੋ।
ਓਕੇ ਭਾਜੀ, ਤੇ ਆ ਬਾਕੀ ਦੇਖ ਲਓ, ਤੁਹਾਡੇ ਮੂਹਰੇ ਨਵੀਂ ਨਵੀਂ ਡਿਜ਼ਾਈਨਿੰਗ ਆਈ ਜਾਂਦੀ ਆ, ਇੱਕ ਤੋਂ ਇੱਕ ਜਿਹੜੀ ਮਰਜ਼ੀ ਲੈ ਲਿਓ।
ਲਓ ਜੀ, ਸਭ ਇੱਕ ਤੋਂ ਇੱਕ ਚੀਜ਼ ਹੈ ਜੀ। ਹਾਂਜੀ ਹਾਂਜੀ, ਇਹਦੇ ਵਿੱਚ ਵੀ ਬਲੂਮਰ ਅਟੈਚ ਹੈ।
ਓਕੇ ਭਾਜੀ, ਵਿੱਚ ਥ੍ਰੀ ਪੀਸ ਵੀ ਹੈਗੇ ਇਹਨਾਂ ਦੇ।
ਹਾਂਜੀ ਹਾਂਜੀ ਹਾਂਜੀ। ਇੱਕ ਆਹ ਦੇਖੋ ਡੈਨਿਮ ਦੀ ਮਿੱਡੀ, ਸਟ੍ਰੈਚ ਦੇਖੋ ਕਿੰਨਾ ਪੀਸ ਵਿੱਚ, ਸਭ ਮਤਲਬ ਕਿ ਸੋਲਾਂ, ਅਠਾਰਾਂ, ਵੀਹ ਸਾਈਜ਼।
ਓ ਓਕੇ, ਠੀਕ ਆ ਭਾਜੀ।
ਇਹਦੇ 'ਚ ਤੁਹਾਨੂੰ ਜੇ ਕੋਈ ਹੋਵੇ ਤੇ ਸਭ ਤੋਂ ਵੱਡੀ ਗੱਲ ਕਹਾਂਗਾ ਕਿ ਰੱਖੜੀ ਦੇ ਕੋਲ ਆਪਾਂ ਕਿਸੇ ਨਾ ਕੋਈ ਜੇ ਲੋੜਵੰਦ ਪਰਿਵਾਰ ਹੈਗਾ ਵਾ, ਜਿਵੇਂ ਕਿ ਖਾਸ ਕਰਕੇ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਦੇ ਬੱਚੇ, ਸੇਵਾਦਾਰਾਂ ਦੇ ਬੱਚੇ, ਉਹਨਾਂ ਨੂੰ ਅਸੀਂ ਫ੍ਰੀ ਵੀ ਪੀਸ ਦੇਵਾਂਗੇ ਜੀ।
ਓਕੇ ਭਾਜੀ,
ਜਿਹੜਾ ਮਰਜ਼ੀ ਆ ਕੇ ਸਾਡੇ ਕੋਲੋਂ ਫ੍ਰੀ ਪੀਸ ਲੈ ਸਕਦਾ।
ਓਕੇ ਭਾਜੀ।
ਸਤਿ ਸ਼੍ਰੀ ਅਕਾਲ। ਤੇ ਭਾਜੀ ਬਸ ਸਾਰਿਆਂ ਨੂੰ ਇੱਕੋ ਹੀ ਗੱਲ ਹੈਗੀ ਹੈ ਕਿ ਮਤਲਬ ਕਿ ਇੱਕ ਰਿਕੁਐਸਟ ਹੈ ਛੋਟੀ ਜੀ ਕਿ ਮਤਲਬ ਕਿ ਸਿਰਫ ਨਾ ਇੱਕ ਸਕਰੀਨਸ਼ਾਟ ਜ਼ਰੂਰ ਤੁਸੀਂ ਨਾਲ ਲੈ ਕੇ ਆਇਓ, ਇਹਦੇ 'ਚ ਸਾਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਲੈਣਾ ਕੀ ਚੀਜ਼ ਹੈ।
ਹਾਂਜੀ ਭਾਜੀ।
ਕਈਆਂ ਨੂੰ ਨਾ ਪ੍ਰੋਬਲਮ ਆ ਜਾਏਗੀ ਕਿ ਮਤਲਬ ਕਿ ਕਈ ਪੁਰਾਣੀ ਵੀਡੀਓ 'ਚ ਲੈ ਕੇ ਆਏ ਨੇ, ਉਹਨਾਂ ਵਾਸਤੇ ਫਿਰ ਉਹ ਮਿਲਣੀ ਨਹੀਂ ਹੈਗੀ ਚੀਜ਼, ਹਾਂ ਉਹ ਨਿਕਲ ਜਾਂਦਾ, ਤੁਹਾਨੂੰ ਪਤਾ ਸਾਰਿਆਂ ਨੂੰ ਸਾਰਿਆਂ ਨੂੰ।
ਓਕੇ, ਉਹ ਸਮਾਨ ਨਿਕਲਿਆ ਹੁੰਦਾ ਹੁਣ।
ਤੇ ਇਸ ਕਰਕੇ ਕੋਈ ਇੱਕ ਸਕਰੀਨਸ਼ਾਟ ਜ਼ਰੂਰ ਲੈ ਕੇ ਆਓ, ਉਹਦੇ ਨਾਲ ਹੀ ਤੁਹਾਨੂੰ ਆਪਾਂ ਤੁਹਾਨੂੰ ਸੇਮ ਸੇਮ ਚੀਜ਼ ਦੇ ਦਾਂਗੇ।
ਓਕੇ ਭਾਜੀ।